ਸਤਿਕਾਰਯੋਗ ਡਾਕਟਰ ਸ਼ਿਵਰਾਜ ਸਿੰਘ ਜੀ ਅਤੇ ਅੱਜ ਮੇਰੇ ਜਨਮ ਦਿਨ ਦੀ ਮਨਾਉਣ ਦੇ ਲਈ ਇਕੱਤਰ ਹੋਏ ਬਹੁਤ ਹੀ ਵਿਦਵਾਨ ਸ਼ਖਸੀਅਤਾਂ ਆਏ ਪਹੁੰਚੀਆਂ ਇੱਥੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਚਲੋ ਮੇਰੀ ਉਮਰ ਦੇ ਬਾਰੇ, ਮੇਰੀ ਜਨਮ ਬਾਰੇ, ਮੇਰੀ ਜਨਮ ਦੀ ਤਰੀਕ ਬਾਰੇ ਵਿਚਾਰ ਕੀਤਾ ਹੈ। ਤੇ ਕਈਆਂ ਨੇ ਕਿਹਾ ਕਿ ਹੋਰ ਜੀਓ, ਬਹੁਤ ਸਾਲ ਹੋਰ ਸਾਨੂੰ ਚਾਹੀਦੇ ਨੇ। ਚਲੋ, ਜੇ ਮੇਰੇ ਵੱਸ ਹੋਇਆ ਫਿਰ ਮੈਂ ਉਹਨਾਂ ਦੀ ਇਸ ਗੱਲ ਨੂੰ ਵੀ ਮੰਨੂਗਾ। ਜਿੰਨਾ ਚਿਰ ਮੇਰੀ ਤਾਕਤ
ਬਾਤ ਹੀ ਕਰੂਗੀ।
ਜਿੰਨਾ ਚਿਰ ਮੇਰੀ ਤਾਕਤ ਹੈ, ਮੈਂ ਤੁਹਾਡੀ ਸੇਵਾ ਕਰਦਾ ਰਹੂੰਗਾ। ਦੇਖੋ, ਗੱਲ ਇਹ ਆਈ ਹੈ ਫਲਸਫੇ ਦੀ। ਫਲਸਫਾ ਹਮੇਸ਼ਾ ਹੀ ਉੱਚਾ ਹੈ। ਫਲਸਫੇ ਤੋਂ ਬਿਨਾਂ ਤਾਂ ਕੋਈ ਵੀ ਇੱਕ ਅਸੀਂ ਕਹਾਂਗੇ ਸਿਧਾਂਤ ਜਿਹੜਾ ਹੈ, ਉਹ ਅੱਗੇ ਨਹੀਂ ਵਧ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਹੈ, ਚਾਹੇ ਮਾਰਕਸਵਾਦ ਦੀ ਫਿਲਾਸਫੀ ਹੈ। ਮੇਰੀ ਸਮਝ 'ਚ ਇਹ ਹੈ ਕਿ ਵੀ ਸੋਵੀਅਤ ਯੂਨੀਅਨ ਜਦੋਂ ਟੁੱਟਿਆ, ਉਹਦਾ ਸਭ ਤੋਂ ਪਹਿਲਾ ਕਾਰਨ, ਵੱਡਾ ਕਾਰਨ ਇਹੀ ਹੈ ਕਿ ਉਸ ਨੇ ਫਲਸਫੇ ਨੂੰ ਛੱਡਤਾ। ਉੱਥੇ ਮਾਰਕਸਵਾਦੀ ਮਨੁੱਖ ਨਹੀਂ ਬਣਾਇਆ ਉਹਨਾਂ ਨੇ, ਉਹਨਾਂ ਨੇ ਆਰਥਿਕ ਮਨੁੱਖ ਬਣਾਇਆ, ਜਿਸ ਕਾਰਨ ਇਹ ਗੱਲ ਹੋਈ। ਹੁਣ ਜਿਹੜਾ ਆਰਥਿਕ ਮਨੁੱਖ ਹੈ, ਉਹ ਕਿਸ ਗੱਲ ਤੇ ਖੜਾ? ਉਹ ਖੜਾ ਵੰਡ ਦੇ ਸਿਧਾਂਤ ਦੇ ਉੱਤੇ। ਵੰਡਣਾ ਕਿਵੇਂ ਹੈ? ਜਿਹੜੀ ਪੈਦਾ ਹੋਈ ਹੈ, ਉਹਦੀ ਵੰਡ ਕਿੱਦਾਂ ਕੀਤੀ ਜਾਵੇ, ਉਹਨੂੰ ਮੰਡੀ 'ਚ ਕਿਵੇਂ ਲਿਆਇਆ ਜਾਵੇ, ਉਹਦੇ 'ਚ ਮੰਡੀ ਦਾ ਮੁੱਲ ਕਿਵੇਂ ਨਿਰਧਾਰਤ ਕੀਤਾ ਜਾਵੇ, ਇਹ ਫਲਸਫਾ ਉੱਥੇ ਛੱਡ ਗਏ ਵੀ ਇਹ ਜਿਹੜੀ ਪੈਦਾ ਹੋਈ ਇਹ ਚੀਜ਼, ਇਹ ਜਿਹੜਾ ਸੋਵੀਅਤ ਯੂਨੀਅਨ ਹੈ, ਉਹਦੀ ਫਿਲਾਸਫੀਕਲ ਤਾਕਤ ਦੇ ਵਿੱਚ ਕੀ ਯੋਗਦਾਨ ਪਾਊਗਾ, ਇਹ ਕਦੇ ਉਹਨਾਂ ਨੇ ਐਨਾਲਿਸਿਸ ਨਹੀਂ ਕੀਤਾ। ਉਹ ਫਿਲਾਸਫੀ ਦੇ ਵਿੱਚ ਇਹ ਕੀ ਯੋਗਦਾਨ ਪਊਗਾ, ਇਹਦੇ ਤਾਂ ਐਨਾਲਿਸਿਸ ਉਹਨਾਂ ਨੇ ਕੀਤਾ ਨਹੀਂ। ਹਾਂ, ਇਹਦੇ ਐਨਾਲਿਸਿਸ ਕਰ ਲਿਆ ਕਿ ਆਰਥਿਕ ਤੌਰ ਤੇ ਉਹ ਕਿੰਨਾ ਉੱਪਰ ਚੱਲੂਗਾ, ਉੱਪਰ ਜਾਊਗਾ। ਆਰਥਿਕ ਤੌਰ ਤੇ ਹੀ ਕਮਿਊਨਿਸਟ ਜਿਹੜੇ ਨੇ ਉਹ ਉੱਪਰ ਜਾਣਗੇ, ਜਾਂ ਆਰਥਿਕ ਤੌਰ ਤੇ ਹੀ ਜਿਹੜੇ ਸੋਵੀਅਤ ਯੂਨੀਅਨ ਆ, ਇਹ ਤਰੱਕੀ ਕਰੂਗਾ। ਉਹ ਤਰੱਕੀ ਆਰਥਿਕ ਤੌਰ ਤੇ ਨਹੀਂ ਉਹ ਹੁੰਦੀ, ਜਿੰਨਾ ਚਿਰ ਉਹਦੀ ਫਿਲਾਸਫੀਕਲ ਅਪਲਿਫਟ ਨਹੀਂ ਹੁੰਦੀ, ਜਿੰਨਾ ਚਿਰ ਫਿਲਾਸਫੀਕਲ ਅਪਲਿਫਟ ਨਹੀਂ ਹੁੰਦੀ, ਓਨਾ ਚਿਰ ਇਹ ਕੋਈ ਤਰੱਕੀ ਨਹੀਂ ਹੋ ਸਕਦੀ ਕਿ ਜੀ ਸਾਡੇ ਪਦਾਰਥ ਜ਼ਿਆਦਾ ਨੇ, ਅਸੀਂ ਚੰਦ 'ਤੇ ਪਹੁੰਚ ਜਾਵਾਂਗੇ, ਅਸੀਂ ਫਲਾਣੇ ਥਾਂ 'ਤੇ ਰਾਕਟ ਛੱਡ ਦਾਂਗੇ, ਅਸੀਂ ਫਲਾਣੇ ਥਾਂ 'ਤੇ ਬੰਬ ਛੱਡ ਦਾਂਗੇ। ਉਹ ਵੀ ਇਹ ਐਦਾਂ ਨਹੀਂ ਹੁੰਦਾ। ਇਹ ਅਸਲ 'ਚ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਸਾਰੀਆਂ ਸਾਰੀਆਂ ਆਰਥਿਕ ਨੇ, ਰੁਪਏ ਦੇ ਉੱਤੇ, ਪੈਸੇ ਦੇ ਉੱਤੇ ਆਧਾਰਿਤ ਨੇ। ਅਸਲ ਦੇ ਵਿੱਚ ਜਿਹੜੀ ਫਿਲਾਸਫੀ ਹੈ, ਤੁਹਾਡੀ ਜਿੱਤ ਜੇ ਹੋਣੀ ਹੈ, ਤੁਹਾਡੀ ਇਸ ਸੰਸਾਰ ਦੇ ਵਿੱਚ ਜੇ ਮਾਨਤਾ ਵਧਣੀ ਹੈ, ਤਾਂ ਪੈਸੇ ਕਰਕੇ ਨਹੀਂ ਵਧਣੀ, ਉਸ ਫਿਲਾਸਫੀ ਕਰਕੇ ਵਧਣੀ ਹੈ ਜਿਹੜੀ ਤੁਸੀਂ ਅਡਾਪਟ ਕਰੋਗੇ, ਜਿਹੜੀ ਤੁਸੀਂ ਰੱਖੋਗੇ। ਉਸ ਮਨੁੱਖ ਕਰਕੇ ਵਧਣੀ ਹੈ ਜਿਹੜਾ ਮਨੁੱਖ ਤੁਹਾਡੀ ਫਿਲਾਸਫੀ ਨੂੰ ਅਡਾਪਟ ਕਰੂਗਾ, ਉਸ ਫਿਲਾਸਫੀ ਦੇ ਆਧਾਰ ਉੱਤੇ ਚੱਲੂਗਾ। ਸੋ ਇਹ ਡਾਕਟਰ ਸਾਹਿਬ ਨੇ ਤਾਂ ਬਹੁਤ ਡਿਟੇਲ ਦੱਸਤੀ, ਪਵਨ ਨੇ ਵੀ ਕਾਫੀ ਕੰਮ ਕੀਤਾ, ਕਾਫੀ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਗੱਲਾਂ ਕਹੀਆਂ ਨੇ। ਸਪਸ਼ਟ ਹੈ ਕਿ ਸਾਮਰਾਜ ਦੀ ਕੋਈ ਫਿਲਾਸਫੀ ਨਹੀਂ ਹੈ, ਉਹਦੀ ਤਾਂ ਫਿਲਾਸਫੀ ਹੈ ਹੀ ਨਹੀਂ, ਉਹ ਫਿਲਾਸਫੀ ਦੇ ਉੱਤੇ ਆਧਾਰਿਤ ਖੜਾ ਹੀ ਨਹੀਂ ਹੋਇਆ। ਇਸੇ ਕਰਕੇ ਉਹ ਵਿਰੋਧ ਕਰਦਾ ਸਾਡਾ, ਇਸੇ ਕਰਕੇ ਸਾਡੀ ਫਿਲਾਸਫੀ ਦਾ ਵਿਰੋਧ ਕਰਦਾ, ਸਿੱਖ ਫਿਲਾਸਫੀ ਦਾ ਵਿਰੋਧ ਕਰਦਾ, ਗੁਰੂ ਨਾਨਕ ਦੀ ਫਿਲਾਸਫੀ ਦਾ ਵਿਰੋਧ ਕਰਦਾ। ਇਸੇ ਕਰਕੇ ਕਰਦਾ ਕਿ ਕਿਉਂਕਿ ਉਹਦੀ ਕੋਈ ਫਿਲਾਸਫੀ ਨਹੀਂ ਹੈ, ਸਾਮਰਾਜ ਦੀ ਕੋਈ ਫਿਲਾਸਫੀ ਨਹੀਂ ਹੈ। ਉਹ ਫਿਰ ਫਿਲਾਸਫੀ ਨੂੰ ਵਧਣ ਨਹੀਂ ਦਿੰਦਾ, ਜੋ ਕਹਿੰਦਾ ਮੇਰੀ ਫਿਲਾਸਫੀ ਨਹੀਂ, ਬਾਕੀ ਦੀਆਂ ਕਿਉਂ, ਬਾਕੀ ਦੀਆਂ ਦੀ ਮਾਨਤਾ ਕਿਉਂ ਹੋਵੇ? ਸੋ ਇਸ ਕਰਕੇ ਇਹ ਬਹੁਤ ਅੱਜ ਬੜੀ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਹਦੇ ਉੱਤੇ ਪੂਰੀ ਖੁੱਲ੍ਹ ਕੇ ਬਹਿਸ ਹੋਈ ਹੈ, ਖੁੱਲ੍ਹ ਕੇ ਗੱਲ ਹੋਈ ਹੈ, ਔਰ ਡਾਕਟਰ ਸਾਹਿਬ ਨੇ ਖੁੱਲ੍ਹ ਕੇ ਗੱਲ ਕੀਤੀ ਹੈ, ਪਵਨ ਨੇ ਕੀਤੀ ਹੈ। ਸੋ ਇਹ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਵੀ ਹਰ ਜਨਵਰੀ ਦੇ ਉੱਤੇ ਜਦੋਂ ਆਪਾਂ ਇਕੱਠੇ ਹੋਇਆ ਕਰੀਏ ਇੱਦਾਂ ਦੀ, ਤਾਂ ਇਹ ਇਸ ਮੁੱਦੇ ਦੇ ਉੱਤੇ ਪੂਰੀ ਡਟ ਕੇ ਬਹਿਸ ਹੋਣੀ ਚਾਹੀਦੀ ਹੈ, ਪੂਰੀ ਡਟ ਕੇ ਵਿਚਾਰ ਹੋਣੇ ਚਾਹੀਦੇ ਨੇ। ਔਰ ਫਿਰ ਅਸੀਂ ਸਮਝਾਂਗੇ ਕਿ ਵੀ ਹਾਂ, ਅਸੀਂ ਮਨੁੱਖ ਹਾਂ। ਨਹੀਂ, ਅਦਰਵਾਈਜ਼ ਤਾਂ ਫਿਰ ਅਸੀਂ ਮਨੁੱਖ ਨਾ ਰਹੇ। ਮਨੁੱਖ ਇਕੱਲਾ ਆਰਥਿਕਤਾ ਹੈ ਨਹੀਂ, ਮਨੁੱਖ ਦੀ ਫਿਲਾਸਫੀ ਹੈ, ਮਨੁੱਖ ਦਾ ਆਪਣਾ ਹਿਰਦਾ ਹੈ, ਆਪਣਾ ਉਹਦਾ ਮਨ ਹੈ, ਉਸ ਮਨ ਦੇ ਉੱਤੇ ਕਿਹੜੀ ਫਿਲਾਸਫੀ ਦਾ ਭਾਰ ਹੈ, ਕਿਹੜੀ ਫਿਲਾਸਫੀ ਉਹਦੇ ਉੱਤੇ ਅਸਰ ਕਰ ਰਹੀ ਹੈ, ਇਹ ਦੇਖਣਾ, ਨਾ ਕਿ ਪੈਸਾ ਜਾਂ ਜਿਹੜਾ ਆਰਥਿਕਤਾ ਜਾਂ ਰੋਟੀ ਪਾਣੀ ਹੈ, ਸਿਰਫ ਇਹੀ ਸਾਡੇ ਉੱਤੇ ਸਵਾਰ ਹੈ। ਨਾ, ਜਿਹੜਾ ਇੱਕ ਗੁਰਮੁਖ ਮਨੁੱਖ ਹੈ, ਉਹ ਰੋਟੀ ਬਿਨਾਂ ਸਾਰ ਸਕਦਾ, ਫਿਲਾਸਫੀ ਨੂੰ ਨਹੀਂ ਛੱਡ ਸਕਦਾ।
ਇਹ ਹੈ। ਜੇ ਹੁਣ ਆਪਾਂ ਕਹਿੰਦੇ ਹਾਂ ਨਾ, 20 ਰੁਪਏ ਦਾ ਸੌਦਾ ਕੀਤਾ, ਉਹਨਾਂ ਹੁਣ ਪੈਸੇ ਦਿੱਤੇ, 20 ਰੁਪਏ ਦਾ ਲੈ ਕੇ ਆ ਗਏ ਹੈਂ, ਤਾਂ ਉਹ ਫਿਰ ਠੀਕ ਹੈ, ਰੋਟੀ ਲੈਂਦਾ, ਕਣਕ ਲੈਂਦਾ, ਉਹਨਾਂ ਨੂੰ ਪਕਾ ਕੇ ਖਵਾ ਦਿੰਦਾ। ਨਹੀਂ, ਉਹਨੇ ਇਸ ਤਰੀਕੇ ਨਾਲ ਨਹੀਂ ਖਵਾਈ। ਉਹਨੇ ਉਸ 20 ਰੁਪਇਆਂ ਦਾ ਫਿਲਾਸਫੀਕਲ ਅਸਰ ਜਿਹੜਾ ਪਾਇਆ ਵੰਡ ਛਕਣ ਦਾ ਹੈ, ਔਰ ਉਹ ਜਿਹੜੀ ਸਾਨੂੰ ਧਾਰਨਾ ਦਿੱਤੀ ਹੈ ਤੇ ਕਿਸੇ ਦੀ ਸਹਾਇਤਾ ਕਰਨ ਦਾ, ਕਿਸੇ ਦੇ ਕੰਮ ਆਉਣ ਦਾ, ਉਹ ਵੱਡੀ ਗੱਲ ਹੈ। ਸੋ ਇਸ ਕਰਕੇ ਇਹ ਮੈਂ ਬੜਾ ਧੰਨਵਾਦੀ ਹਾਂ ਕਿ ਇਹ ਮੇਰੇ ਇਸ ਜਨਮ ਦਿਨ ਦੇ ਉੱਤੇ, ਠੀਕ ਹੈ, ਜਨਮ ਦਿਨ ਮਨਾਇਆ ਗਿਆ, ਵਧੀਆ ਗੱਲ ਆ, ਮਨਾਉਣੀ ਵੀ ਚਾਹੀਦੀ, ਹਰੇਕ ਦਾ ਮਨਾਉਣਾ ਚਾਹੀਦਾ, ਪਰ ਮੈਨੂੰ ਖੁਸ਼ੀ ਹੈ ਕਿ ਅੱਜ ਮੇਰੇ ਜਨਮ ਦਿਨ ਉੱਤੇ ਇੱਦਾਂ ਦੇ ਇੱਕ ਵਿਚਾਰਧਾਰਾ ਦਾ ਉੱਤੇ ਬਹਿਸ ਹੋਈ ਹੈ ਔਰ ਉਸ ਵਿਚਾਰਧਾਰਾ ਦੇ ਬਾਰੇ ਗੱਲਬਾਤ ਕੀਤੀ ਗਈ ਹੈ, ਔਰ ਇੱਦਾਂ ਕਰਨੀ ਚਾਹੀਦੀ ਹੈ, ਹਰ ਜਨਵਰੀ ਨੂੰ ਕਰਨੀ ਚਾਹੀਦੀ ਹੈ, ਔਰ ਉਹਦਾ ਤਾਂ ਕਿ ਅਸੀਂ ਆਪਣੇ ਮਨੁੱਖ ਨੂੰ ਬਚਾ ਸਕੀਏ, ਮਨੁੱਖ ਦੇ ਉੱਤੇ ਆਰਥਿਕਤਾ ਨੂੰ ਭਾਰੀ ਨਾ ਹੋਣ ਦੇਈਏ, ਮਨੁੱਖ ਨੂੰ ਆਪਣੇ ਸੱਭਿਆਚਾਰ ਤੋਂ ਤੋੜੀਏ ਨਾ, ਆਪਣੇ ਫਲਸਫੇ ਤੋਂ ਤੋੜੀਏ ਨਾ। ਫਲਸਫੇ ਦੇ ਸੱਭਿਆਚਾਰ ਨੂੰ ਜੇ ਤੋੜ ਦਿਆਂਗੇ ਤਾਂ ਮਨੁੱਖ ਨਹੀਂ ਰਹਿਣਾ। ਮਨੁੱਖ ਰੋਟੀ ਖਾਣ ਵਾਲਾ ਰਹੀ ਬਸ, ਮੇਜ਼ 'ਤੇ ਬੈਠੇ ਰੋਟੀ ਖਾਧੀ, ਫਿਰ ਉਸ ਤੋਂ ਬਾਅਦ ਸੌਂ ਜਾਓ, ਬਸ ਆਹੀ ਰਹਿ ਗਿਆ ਫਿਰ ਤਾਂ ਕੋਈ ਕੰਮ ਨਾ ਹੋਇਆ। ਸੋ ਇਸ ਕਰਕੇ ਇਹ ਮੇਰੀ ਬੇਨਤੀ ਹੈ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੇਰੇ ਜਨਮ ਦਿਨ ਦੇ ਉੱਤੇ ਮੈਨੂੰ ਜਨਮ ਦਿਨ ਮੁਬਾਰਕ ਕਹੀ, ਔਰ ਮੈਂ ਇਸ ਲਈ ਤੁਹਾਡਾ ਧੰਨਵਾਦੀ ਵੀ ਹਾਂ। ਤੇ ਬਾਕੀ ਰਹੀ ਗੱਲ ਕਿ ਹਰ ਮੇਰੀ ਬੇਨਤੀ ਹੈ, ਡਾਕਟਰ ਸਾਹਿਬ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਭਵਨ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਇਹਦੇ ਉੱਤੇ ਹੋਰ ਭਰਵੀਂ ਵਿਚਾਰਧਾਰਾ ਜਿਹੜੀ ਹੈ ਵਿਚਾਰ ਹੋਣਾ ਚਾਹੀਦਾ, ਤਾਂ ਕਿ ਅਸੀਂ ਆਪਣੇ ਮਨੁੱਖੀ ਕਰੈਕਟਰ ਨੂੰ, ਮਨੁੱਖੀ ਆਚਰਣ ਨੂੰ, ਮਨੁੱਖੀ ਵਿਦਵਤਾ ਨੂੰ, ਮਨੁੱਖੀ ਸੱਭਿਆਚਾਰ ਨੂੰ ਬਚਾ ਸਕੀਏ। ਸੋ ਇੰਨਾ ਮੈਨੂੰ ਕਹਿਣਾ ਸੀ।